ਲੋਕਾਂ ਨੂੰ ਸਾਰੇ ਪੰਜਾਬ ਚੋਂ, ਸਾਰੇ ਇੰਡੀਆ ਚੋਂ ਨਤਮਸਤਕ ਹੋਣ ਆਏ ਆ। ਇਸੇ ਕਰਕੇ ਕਿ ਇਹਨਾਂ ਲੋਕਾਂ ਨੇ ਹਾਕਮਾਂ ਦੇ ਵਿਰੁੱਧ ਬਹੁਤ ਬੜੀ ਪਹਿਲਾਂ ਲੜਾਈ ਜਿੱਤੀ ਆ ਤੇ ਬਹੁਤ ਵੱਡੀ ਜਿਹੜੀ ਲੜਾਈ ਆ, ਉਹ ਜਿੱਤਣ ਦੇ ਲਈ ਸ਼ੁਰੂ ਕੀਤੀ ਆ। ਅੱਜ ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਇਹ ਐਲਾਨ ਕਰਦੇ ਆ ਕਿ ਕਿਸਾਨੋ ਵੀਰੋ, ਅਸੀਂ ਤੁਹਾਡੇ ਨਾਲ ਹਾਕਮ ਦੇ ਵਿਰੁੱਧ ਲੜਨ ਦੇ ਲਈ ਤੁਹਾਨੂੰ ਤੰਦਰੁਸਤ ਕਰਨ ਆਏ ਆ। ਹਰ ਰੋਜ਼ ਇੱਥੇ ਕੈਂਪ ਲਾਵਾਂਗੇ। ਅੱਜ ਅਸੀਂ ਜ਼ਿਲ੍ਹਾ ਪਟਿਆਲਾ ਤੋਂ ਇੱਥੇ ਕੈਂਪ ਲਾਉਣ ਆਏ ਆ, ਡਾਕਟਰ ਬਲਕਾਰ ਸਿੰਘ ਮੀਤ ਪ੍ਰਧਾਨ ਪੰਜਾਬ ਦੀ ਅਗਵਾਈ ਦੇ ਵਿੱਚ। ਸੋ ਮੈਂ ਕਿਸਾਨਾਂ ਦੇ ਅੰਦੋਲਨ ਦੀ ਆਲ ਇੰਡੀਆ ਮੈਡੀਕਲ ਪ੍ਰੈਕਟੀਸ਼ਨਰ ਫੈਡਰੇਸ਼ਨ ਦਾ ਕੌਮੀ ਪ੍ਰਧਾਨ ਹੋਣ ਦੇ ਨਾਤੇ ਅਤੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਇਸ ਦੇ ਹਮਾਇਤ ਦੀ ਐਲਾਨ ਕਰਦਾ ਹਾਂ। ਔਰ ਜਿਸ ਵੀ ਚੀਜ਼ ਦੀ ਜ਼ਰੂਰਤ ਹੋਵੇ, ਇਸ ਘੋਲ ਦੇ ਵਿੱਚ ਦਵਾਈਆਂ ਦੀ ਜ਼ਰੂਰਤ ਹੋਵੇ ਔਰ ਕਿਸੇ ਕਿਸਮ ਦੀ ਜ਼ਰੂਰਤ ਹੋਵੇ, ਉਹ ਅਸੀਂ ਪਿੰਡਾਂ ਤੋਂ ਲੈ ਕੇ ਸ਼ੰਭੂ ਬੈਰੀਕੇਡ ਤੱਕ ਜਿਹੜੀ ਆ ਪੂਰੀ ਕਰਾਂਗੇ। ਉਧਰ ਬਠਿੰਡਾ ਇਲਾਕੇ ਦੇ ਵਿੱਚ, ਸੰਗਰੂਰ ਇਲਾਕੇ ਦੇ ਵਿੱਚ ਔਰ ਬਾਕੀ ਇਲਾਕੇ ਦੇ ਵਿੱਚ ਰਜੌਰੀ ਬਾਰਡਰ ਤੇ ਪੂਰੀ ਕਰਾਂਗੇ। ਪਿਛਲੇ ਸਾਲ ਵੀ ਅਸੀਂ ਇਸ ਐਸੋਸੀਏਸ਼ਨ ਨੇ ਪਿਛਲੇ ਸਾਲ ਵੀ ਇੱਕ ਸਾਲ ਲਗਾਤਾਰ ਕੈਂਪ ਲਾਇਆ, ਟਿੱਕਰੀ ਬਾਰਡਰ ਤੇ ਕੈਂਪ ਲਾਇਆ ਔਰ ਉਸ ਕੈਂਪ ਦੇ ਵਿੱਚ ਅਸੀਂ ਲਗਾਤਾਰ ਲੋਕਾਂ ਨੂੰ ਸੇਵਾਵਾਂ ਦਿੱਤੀਆਂ। ਕਿਉਂਕਿ ਅੱਜ ਅਸੀਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦੇ ਹਾਂ, ਕਿਉਂਕਿ ਮਨੁੱਖ ਮਨੁੱਖ ਦਾ ਹਾਮੀ ਹੈ। ਅੱਜ ਅਸੀਂ ਨਤਮਸਤਕ ਹੁੰਦੇ ਹਾਂ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ, ਸਿੱਖੀ ਇਤਿਹਾਸ ਨੂੰ ਔਰ ਇਸ ਗੱਲ ਦੀ ਸਹੁੰ ਖਾਂਦੇ ਹਾਂ ਕਿ ਇਹ ਜਿਹੜਾ ਕਿਸਾਨੀ ਅੰਦੋਲਨ ਹੈ, ਇਹ ਇੱਕ ਦਿਨ ਜਿੱਤੂਗਾ, ਜਿੱਤ ਕੇ ਆਪਣੇ ਘਰਾਂ ਨੂੰ ਮੁੜੂਗਾ, ਆਪਣੀਆਂ ਸਾਰੀਆਂ ਪ੍ਰਾਪਤੀਆਂ ਪ੍ਰਾਪਤ ਕਰੂਗਾ। ਸੋ ਕਿਸਾਨੋ ਵੀਰੋ, ਅੱਜ ਜੇ ਤੁਹਾਡੇ ਜਿਹੜੇ ਕਿਸਾਨਾਂ ਦੀ ਹਮਾਇਤ ਹੈ, ਉਹ ਇਸ ਕਰਕੇ ਕੀਤੀ ਜਾਂਦੀ ਆ ਕਿ ਜੇ ਕਿਸਾਨ ਭੁੱਖਾ ਮਰ ਗਿਆ, ਇਸ ਦਾ ਮਤਲਬ ਸਾਰੀ ਦੁਨੀਆ ਹੀ ਭੁੱਖੀ ਮਰ ਗਈ। ਕਿਸਾਨ ਦੇ ਸਿਰ ਤੇ ਲੋਕ ਰੋਟੀ ਖਾਂਦੇ ਨੇ। ਆ ਦਿੱਲੀ ਦਾ ਹਾਕਮ ਵੀ ਰੋਟੀ ਜਿਹੜੀ ਆ ਕਿਸਾਨ ਦੀ ਉਪਜਾਈ ਹੋਈ ਖਾਂਦਾ ਆ। ਔਰ ਅੱਜ ਇਹ ਕਹਿਣਾ ਚਾਹੁੰਦੇ ਆ ਕਿ ਮੋਦੀ ਨੇ, ਕੇਂਦਰ ਦੇ ਹਾਕਮ ਨੇ ਆਪਣਾ ਜਿਹੜਾ ਚਿਹਰਾ ਇਟਲੀ ਸ਼ਾਹੀ ਦਿਖਾਇਆ, ਉਹ ਉਦੋਂ ਦਿਖਾਇਆ ਜਦੋਂ ਗੋਲੀਆਂ ਚਲਾਈਆਂ। ਪਲਾਸਟਿਕ ਦੀਆਂ ਗੋਲੀਆਂ ਤਾਂ ਅਸੀਂ ਬਹੁਤ ਦੇਖੀਆਂ, ਮੈਂ ਵੀ ਖਾਧੀਆਂ 98 ਦੇ ਵਿੱਚ, ਪਰ ਅਸਲ ਗੋਲੀਆਂ ਚੱਲਦੀਆਂ ਨਹੀਂ ਦੇਖੀਆਂ, SLR ਦੀਆਂ ਗੋਲੀਆਂ ਚੱਲਦੀਆਂ ਨਹੀਂ ਦੇਖੀਆਂ। ਇਹਨਾਂ ਨੇ ਸਾਬਤ ਕਰਤਾ, ਇਹ ਕੇਂਦਰ ਦਾ ਮੋਦੀ ਹਿਟਲਰ ਦੀ ਔਲਾਦ ਹੈ, ਹਿਟਲਰ ਦੀ ਔਲਾਦ ਹੈ। ਇਹ ਸਾਡੇ ਦੇਸ਼ ਦੀ ਔਲਾਦ ਨਹੀਂ ਹੈਗੀ। ਜੇ ਦੇਸ਼ ਦੀ ਔਲਾਦ ਹੁੰਦਾ ਤਾਂ ਘੱਟੋ ਘੱਟ ਆਪਣੀ ਪੂਛ ਹੀ ਘੁਮਾ ਕੇ ਵਿਦੇਸ਼ ਨਾ ਜਾਂਦਾ, ਇੱਥੇ ਬੈਠ ਕੇ ਕਿਸਾਨਾਂ ਨਾਲ ਗੱਲ ਕਰਦਾ ਬਈ ਕਿਸਾਨੋ, ਲਓ, ਜਿਹੜੀਆਂ ਤੁਹਾਡੀਆਂ ਮੰਗਾਂ ਜਾਇਜ਼ ਨੇ, ਮੰਨੀਆਂ ਗਈਆਂ। ਇਹ ਕਿਸਾਨਾਂ ਦੇ ਕਰਜ਼ੇ ਨਹੀਂ ਮਾਫ਼ ਕਰ ਸਕਦਾ, ਇਹ ਅਡਾਨੀ ਦੇ ਅੰਬਾਨੀ ਦੇ ਕਰਜ਼ੇ ਮਾਫ਼ ਕਰ ਸਕਦਾ, ਇਹ ਮਾਲੀਆ ਨੂੰ ਇੰਗਲੈਂਡ ਭੇਜ ਸਕਦਾ, ਇਹ ਦੇਸ਼ ਨੂੰ ਲੁੱਟ ਸਕਦਾ, ਪਰ ਇਹਨੂੰ ਇਹ ਨਹੀਂ ਪਤਾ ਕਿ ਇੱਥੋਂ ਦੇ ਜਿਹੜੇ ਲੋਕ ਹੈ, ਇਹ ਖਾਲਸੇ ਆ, ਇਹ ਕਿਸਾਨ ਹੈ, ਇਹ ਗੁਰੂਆਂ ਦੇ ਜਿਹੜੇ ਆ, ਉਹ ਬੇਟੇ ਆ, ਬੱਚੇ ਆ, ਗੁਰੂਆਂ ਦਾ ਥਾਪਾ ਆ। ਇਹ ਥਾਪਾ ਮੋਦੀ ਜਿੱਦਣ ਤੇਰੀ ਪਿੱਠ ਤੇ ਪੈ ਗਿਆ, ਤੂੰ ਇੱਥੇ ਨਹੀਂ ਰਹਿਣਾ। ਤੂੰ ਹਾਕਮਾ ਜ਼ਾਲਮਾ ਦਾ ਮੂੰਹ ਪਾੜ ਡਿੱਗਣਾ, ਤੇਥੋਂ ਉੱਠ ਨਹੀਂ ਹੋਣਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ, ਜਿੱਤ ਲੜਦੇ ਲੋਕਾਂ ਦੀ, ਜਿੱਤ ਲੜਦੇ ਲੋਕਾਂ ਦੀ। ਲੜਾਂਗੇ ਉਦੋਂ ਤੱਕ ਜਦੋਂ ਤੱਕ ਲੋੜ ਹੋਊਗੀ ਲੜਨ ਦੀ, ਜਦੋਂ ਤੱਕ ਲੋੜ ਹੋਊਗੀ ਲੜਨ ਦੀ।